ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਰਾਤ ਫਿਰੋਜ਼ਪੁਰ ਜਾ ਕੇ ਆਪਾਂ ਡਾਈ ਲੈ ਕੇ ਆਂਦੀ ਸੌ ਬੋਰਾ, ਬੜੇ ਹੀ ਵਕਤ ਨਾਲ ਜਿਹੜੀ ਡਾਈ ਆ ਪੂਰੀ ਕੀਤੀ ਆ ਲੱਭ ਲੁੱਭ ਕੇ। ਤੇ ਅੱਜ ਹੁਣ ਆਪਣੇ ਦੂਜੇ ਖੇਤ 'ਚ ਕਰਾਂਗੇ ਬਿਜਾਈ ਅੱਠ ਸੌ ਛੱਬੀ ਦੀ। ਤੇ ਆਪਣੇ ਨਾਲ ਦੇ ਆਪਣੇ ਸਾਰੇ ਗਏ ਹੋਏ ਆ ਬੀਜਣ ਕਣਕ। ਅੱਜ ਆਪਣੇ ਪਿੰਡ ਆਹਲੀ ਕਲਾਂ ਬਹਾਦਰ ਬਾਬਾ ਬਿਧੀ ਚੰਦ ਗੁਰਦੁਆਰਾ ਸਾਹਿਬ ਵਿਖੇ ਅੱਜ ਅਖੰਡ ਪਾਠ ਦੇ ਜਿਹੜੇ ਭੋਗ ਆ ਪਾਏ ਜਾਣਗੇ। ਤੇ ਸ਼ਾਮਾਂ ਨੂੰ ਜਿਹੜੀ ਘੋੜ ਦੌੜ ਬਾਬਾ ਬਿਧੀ ਚੰਦ ਉਹਨਾਂ ਦੇ ਜਿਹੜੇ ਛੋਟੇ ਭਜੰਗੀ ਆ, ਘੋੜ ਦੌੜ ਅੱਜ ਆਪਣੇ ਪਿੰਡ ਹੋਊਗੀ ਇੱਥੇ ਸ਼ਾਮਾਂ ਨੂੰ। ਤੇ ਤੁਹਾਨੂੰ ਆਪਾਂ ਘੋੜ ਦੌੜ ਦਾ ਵੀ ਜਿਹੜਾ ਨਜ਼ਾਰਾ ਵਿਖਾਵਾਂਗੇ ਵਲੌਗ 'ਚ। ਬਾਕੀ ਆਪਾਂ ਜਾਂਦੇ ਹਾਂ ਆਪਣੇ ਬੰਦਿਆਂ ਕੋਲੇ, ਇੱਥੇ ਕਣਕ ਕਿਰਨ ਦੇ ਆ, ਅੱਜ ਮਿਲਦੇ ਹਾਂ ਉੱਥੇ ਜਾ ਕੇ। ਚੱਲ ਰਹੀ ਹੈ ਜੀ ਬਿਜਾਈ ਅੱਠ ਸੌ ਛੱਬੀ ਦੀ। ਇੱਧਰ ਆਪਣੇ ਅੱਜ ਹਰਮਨ ਸਿੰਘ ਆ, ਰਣ ਫਤਿਹ ਸਿੰਘ ਵੀ ਨਾਲ ਪਹੁੰਚੇ ਹੋਏ ਅੱਜ, ਦੋਵੇਂ ਕਣਕ ਬਿਜਾ ਰਹੇ ਆ। ਇੱਧਰ ਸਾਡੇ ਬੰਦੇ ਬਿਜੀ ਵਾਵਾ ਫੋਨਾਂ 'ਚ। ਹਾਂ, ਸਫਾਈ ਚੈੱਕ ਕਰੋ, ਸਫਾਈ। ਸਫਾਈ ਇੱਕ ਨੰਬਰ ਅਮਨ ਹਨਾ, ਬਹੁਤ ਸਫਾਈ ਚਲਾਉਣਾ ਬਣਾਉਂਦਾ, ਪੈਲੀ ਪੂਰੀ ਧੂੜ ਕੱਢੀ ਹੁੰਦਾ ਫੜ ਕੇ। ਤੇ ਟਰੈਕਟਰ ਤੇ ਮਾਸਾ ਲੱਗਦਾ ਪਤਾ ਕਿਤੇ ਬਸ ਸੁਪਰ ਸੀਡਰ ਪਾਇਆ ਟਰੈਕਟਰ ਵੀ ਐਂ ਆਰਾਮ ਨਾਲ ਤੁਰਿਆ ਆਨੰਦ ਜੇ ਨਾਲ।
ਪਾ ਗਏ ਹੋਏ ਆ ਜੀ ਕਣਕ ਬੀਜਣ, ਤੇ ਆਪਾਂ ਇੰਨੀ ਆਪਾਂ ਬੀਜਤੀ ਸਾਰੀ। ਇਧਰੋਂ ਇਧਰੋਂ ਬੀਜਣ ਦਾ ਸੀਗੇ, ਉਧਰੋਂ ਸਾਰੀ ਬੀਜ ਆਇਆ ਵਾ। ਤੇ ਆਪਣਾ ਵੇਖ ਲਓ, ਸੁਪਰ ਸੀਡਰ ਦਾ ਤੁਹਾਨੂੰ ਪਤਾ ਹੀ ਆ ਕਿੰਨਾ ਭਾਰ ਹੁੰਦਾ, ਤੇ ਟਰੈਕਟਰ ਵੇਖ ਲਓ ਚਕੀਚਦਾ ਨੀਗਾ ਇੰਨਾ ਵਾ। ਤੇ ਵੇਖ ਲਓ ਸਾਰਾ ਮਾਹੌਲ ਚਾਲ ਵੇਖ ਲਓ। ਆ ਵੀ ਆਏ ਸੀ ਆਪਣੇ ਨਾਲ।
ਡੱਕ ਛੱਡ ਦੀ।
ਦੇਖੋ,
ਹੁਣ ਤੱਕ ਫੋਨ ਕਰ।
ਆਪਾਂ ਇਹਨੂੰ ਛੱਲਾ ਪਾਇਆ ਸੀ ਜੌਂਡੀਅਰ ਨੂੰ, ਜੌਂਡੀਅਰ ਦਾ ਹੀ ਦਿਖਾਉਣੇ ਤੁਹਾਨੂੰ। ਇਹ ਦੇਖ ਲਓ। ਔਰ ਉਧਰ ਵੀ ਉਧਰ ਵੀ ਕੰਮ ਜੋਰੋ ਜੋਰੋ ਚੱਲੀ ਜਾਂਦਾ ਉਹਨਾਂ ਦਾ ਵੀ। ਆਪਣੇ ਚਾਚੇ ਨੂੰ ਕੈਮਰੇ 'ਚ ਸ਼ਾਇਦ ਹੀ ਆਉਂਦਾ ਹੋਵੇ। ਆਪਣੇ ਚਾਚੇ ਉਹਨਾਂ ਦਾ ਵੀ ਕੰਮ ਚੱਲੀ ਜਾਂਦਾ ਵਾ।
ਮੇਰੀ ਗੱਲ ਸੁਣ।
ਹੁਣ ਆਪਾਂ ਲੈ ਕੇ ਆ ਗਏ ਆ ਜੀ ਚਾਹ ਮੋਟਰ ਤੇ ਆਪਣੀ ਮੰਡ ਵਾਲੀ ਪੈਲੀ 'ਚ। ਤੇ ਕਿੱਦਾਂ ਬਣੀ ਚਾਹ?
ਓਕੇ।
ਓਕੇ ਆ। ਤੇ ਆਪਾਂ ਹੁਣ ਆਪਾਂ ਹੁਣ ਕਰਨ ਦਾ ਸੀਗੇ ਕੰਮ ਜਿਹਾ, ਤੇ ਤੁਹਾਨੂੰ ਜਿਵੇਂ ਪਤਾ ਹੀ ਆ, ਚਾਚੂ ਨੇ ਦੱਸਿਆ ਸੀਗੇ ਤੁਹਾਨੂੰ ਨਾ ਕਿ ਆਪਣੇ ਅਲੱਗ-ਅਲੱਗ ਪੈਲੀਆਂ ਦੇ ਨਾਂ ਦੱਸੇ ਸੀ ਚਾਚੂ ਨੇ। ਤੇ ਆਪਣੀ ਮੰਡ ਵਾਲੀ ਜਿਹੜੀ ਆਵੇ, ਜਿਹੜੇ ਬੰਨ੍ਹ ਆ ਕੇ ਪਾਣੀ ਲੱਗਾ ਸੀਗਾ ਨਾ, ਉਹਦੇ ਜਿੰਦੇ ਪਿੱਛੇ ਆਪਣਾ ਘਰ ਆ, ਆ ਬੰਨ ਜਿਹੜਾ ਜਿਹਦੇ ਪਿੱਛੇ ਜਿਹੜਾ ਆਪਣਾ ਘਰ ਆ ਨਾ, ਉਹ ਉਹ ਉੱਤੇ ਲਾਗੇ ਆ ਬੰਨ ਦੇ ਨਾਲੇ ਪੈਲੀ। ਇੱਥੋਂ ਉਹ ਉਧਰੋਂ ਸਾਰੀ, ਇਹ ਵੀ ਸਾਰੀ ਆਪਣੀ ਆ, ਆ ਵੀ ਉਹਦੇ 'ਚ ਆਪਣਾ ਕਮਾਦ ਲੱਗਾ ਵਾ, ਇਹ ਵੀ ਇਹ 'ਚ ਆਪਣਾ ਸਟਾਲਾ ਵਾ। ਤੇ ਹੁਣ ਇੱਧਰ ਕਣਕ ਬੀਜੀ ਜਾਂਦੇ ਆ। ਉਹ ਜਿਹੜਾ ਉਧਰ ਟਰਾਂਸਫਾਰਮ ਨਹੀਂ, ਉਹ ਜਿਹੜਾ ਉੱਥੋਂ ਤੱਕ ਆ ਆਪਣੀ ਸਾਰੀ ਪੈਲੀ।
ਅੱਠ ਸੌ ਛੱਬੀ ਦਾ ਬੀ, ਵੇਖੋ ਕਿੱਡਾ ਸੋਹਣਾ ਬੀ ਹੈ। ਇੱਕ ਨੰਬਰ ਪੂਰਾ ਬੀ, ਇੱਕ ਨੰਬਰ।
ਫਿਰ ਚਲਾਦਾ ਫਿਰ ਕੀ ਕਰਨਾ ਆਪਣਾ।
ਤੇਰੇ ਆਣਾ ਘੰਟਾ ਕਿ ਨਹੀਂ, ਫਿਰ ਘਰ ਤੋਂ ਦੇਖਾਂਗੇ। ਰਾਣੀ ਸੁੰਦਰ ਆਪਣੀ ਲੱਗਦੀ ਨਾ ਪੂਰੀ ਬੰਬ ਹੁਣ ਆ ਬਣਾਤੀ ਨਵੀਂ ਵਹੁਟੀ।
ਆ ਤਿੰਨ ਵਜੇ ਤੱਕ ਬੰਦੇ ਲੱਗ ਜਾਣਾ। ਉੱਧਰ ਹੀ ਜਾ ਭਾਜੀ, ਮੈਨੂੰ ਨਹੀਂ ਪਤਾ ਲੱਗਣਾ। ਕਣਕ ਕਿਹੜੇ ਮਰਜ਼ੀ ਬੀਜਦੇ ਉੱਥੇ ਪੈਂਦੀ।
ਕਿਵੇਂ?
ਘੋੜ ਦੌੜ ਦੀ ਹੋ ਗਈ ਤਿਆਰੀ, ਹੁਣ ਬਾਬੇ ਲੱਗੇ ਮਹੱਲਾ ਕੱਢਣ ਪਿੰਡ ਦੇ ਘੇਰੇ ਘੇਰੇ। ਇਸ ਤੋਂ ਬਾਅਦ ਜਿਹੜੀ ਆ ਫਿਰ ਘੋੜ ਦੌੜ ਕਰਾਈ ਜਾਊਗੀ। ਸੰਗਤਾਂ ਤਿਆਰ ਬਰ ਤਿਆਰ ਆ, ਘੋੜੇ ਵੀ ਤਿਆਰ ਬਰ ਤਿਆਰ ਆ।
ਬਾਬਾ ਉਦਾਂ ਹੀ ਕੱਢਦਾ, ਮੈਨੂੰ ਤਾਂ ਆਪ ਨਹੀਂ ਪਤਾ ਲੱਗਾ ਉੱਤੇ। ਲਾਗੇ ਚੱਲ ਜਾਣਾ ਹੈ।
ਮੈਂ ਕਿਹਾ ਉਹ ਵੀ ਆ ਜਾ। ਕੁੱਤੀ ਨੇ ਬਹਿਣਾ ਪਰਾਂ ਹੋ ਜਾ। ਹੈਲੋ ਵੀਰ ਜੀ, ਉਦੋਂ ਸਾਇਆ ਘੋੜੇ ਮੈਂ ਕਹਿੰਦਾ ਫੜਾ ਘੋੜਾ ਆ ਗਈ। ਫੜਾ ਜਾ ਵੀਰ ਜੀ, ਗਿਆਨੀ ਜੀ ਆ ਕੇ ਫੜਾ ਜੋ। ਸੇਵੀ ਵੀਰ, ਫਤਿਹ ਨੂੰ ਹਾਥੀ ਬਣਾ, ਫਤਿਹ ਨੇ ਬਹਿਣਾ ਹਾਥੀ।
ਬਾਬਾ ਜੀ ਹੁਣ ਪਰਿਕਰਮਾ ਕਰ ਰਿਹਾ।
ਅਰੇ ਨਿੱਕੇ ਵਾਲਾ।
ਹੁਣ ਜਿਹੜੀ ਘੋੜ ਦੌੜ ਜਿਹੜੀ ਸ਼ੁਰੂ ਬਸ ਹੋਣ ਵਾਲੀ ਆ। ਨਿਹੰਗ ਸਿੰਘ ਘੋੜੇ ਲੈ ਕੇ ਪਹੁੰਚ ਚੁੱਕੇ ਆ ਸਾਰੇ।
ਇਹ ਤੂੰ ਕਦੀ ਕੈਮਰਾ ਨਹੀਂ ਵੇਖਿਆ? ਕੈਮਰੇ ਦੇ ਵਿੱਚ ਹੀ ਰਹਿੰਦਾ। ਹਟਦਾ ਨਹੀਂ ਕੈਮਰੇ। ਯਾਰ, ਇੱਕ ਵਾਰੀ ਫਾਸਟ ਆਉਣਾ ਚਾਹੀਦੀ ਆ। ਸੇਵੀ ਦਾ ਬਬਲੋ ਠੀਕ ਹੈ, ਤੂੰ ਵੀ ਬੋਲ ਲੈ। ਨਾ ਦਾ ਹਾਥੀ 'ਚ ਬਣਾ ਹੋ ਲੱਗੀ ਘੋੜ ਦੌੜ। ਮੈਂ ਘੋੜੇ ਦੇ ਬਣਾ।
ਪਾਵਰ ਬੈਂਕ ਲਾ ਦਿੱਤਾ। ਵੀਰਾ ਕੁਝ ਬੋਲਦਾ ਨਹੀਂ ਉਂਝ ਹੀ ਅੱਜ।
ਹਾਏ ਕੋੜਾ ਆਇਆ, ਹਾਏ ਹਾਏ ਹਾਏ।
ਚੁੱਪ ਹੋ ਗਿਆ।
ਕਿਹੜਾ ਵਾਲਾ?
ਕਾਲ।
ਨਹੀਂ, ਉਹ ਮੇਰੇ ਵਾਲੇ ਖੱਤੇ ਹੀ ਭਾਂ ਕਰਦੇ, ਥੱਲੇ ਕਰਦੇ ਕੇਰਨੀ ਮੈਂ ਲੱਗਾ ਆਇਆ ਨਾ ਇੱਥੇ।
ਇਹ ਥੱਲੇ ਮਾਰ ਕੇ ਬਾਅਦ ਚ ਵਹਿੰਦੇ ਆ।
ਆਹ ਇਹ ਬੈਕ ਕਰਦੇ, ਥੱਲੇ ਨੂੰ ਕਰਦੇ ਭਾਵੇਂ।
ਆ ਬਾਬਾ
ਹਾਂ,
ਓਏ ਕੋੜਾ ਦੇ ਬਾਈ। ਉਹ ਬਾਬਾ ਨਹੀਂ ਆਇਆ।
ਉਹ।
ਇਹ ਇੱਕ ਹੋਰ ਆ ਗਿਆ।
ਉਹ ਆਪਣੇ ਦਾ ਕਿੱਥੇ ਆ?
ਆਉਂਦਾ ਜੀ,
ਅੱਛਾ।
ਉਹ ਖਲੋਤਾ ਸੀ ਪਿੱਛੇ ਉਹ।
ਇਹ
ਆ ਚੱਕਤਾ ਯਾਰ।
ਉਹ ਜਥਾ ਆਉਂਦਾ, ਜਥਾ ਜਥਾ।
ਇਹ ਉਹ ਜੋੜਾ ਆ
ਉਹ ਫੇਰ ਆ ਗਏ ਜਥਾ ਆਪਣੇ ਵਾਲਾ ਪਿੱਛੇ ਆ।
ਜੋੜਾ। ਉਹ
ਓਏ ਓਏ, ਆਪਣਾ ਮਨਪ੍ਰੀਤ ਵਾਲਾ ਨਹੀਂ ਆਇਆ। ਉਹ ਲੈ, ਉਹ ਚਲੇ ਵੀ ਗਿਆ। ਕਿੱਥੇ ਇੱਕ ਆ ਗਿਆ ਈ। ਮਨਪ੍ਰੀਤ। ਉਹ ਕੁੜੇ ਆਉਂਦਾ ਹੀ ਆ।
ਬੱਲੇ ਸੇਵਕਾ, ਪਿੱਛੇ ਵੀ ਦੇਖ, ਉਹ ਪਿੱਛੇ ਵੀ ਦੇਖ ਲੋ, ਉਹ ਚਾਰ।
ਉਹ ਤੇਰੀ ਪਿੱਛੇ ਵੇਖ ਲਾ, ਜਥਾ ਵੇਖੋ। ਉਹ ਤੇਰੀ ਆ ਗਈ। ਇਕੱਠੇ ਛੱਡਣੇ ਹੋਣੇ ਨੇ। ਉਹ ਇਹਨਾਂ ਨੇ ਇਕੱਠੇ ਛੱਡਣੇ, ਭੱਜ।
ਇਕੱਲੇ ਪੁੱਟਣ ਨਹੀਂ ਗਏ ਤੇ ਸੁੱਟ ਰਹੇ।
ਤੇਰੀ।
ਦੇਖੀ ਤਾਂ।
ਕਰਦਾ ਤੂੰ ਮਗਰ ਖਲੋਤਾ। ਆ ਫੇਰ ਲੱਗ ਗਈ ਕੁੱਤੀ ਮਗਰ, ਉਹਦੇ ਮਗਰ ਲੱਗਦੀ ਹੈ।
ਲੋ ਜੀ, ਹੁਣ ਆਪਾਂ ਘੋੜ ਦੌੜ ਦੀ ਸਾਰੀ ਹੋ ਗਈ ਸਮਾਪਤੀ ਤੇ ਬਹੁਤ ਹੀ ਵਧੀਆ ਜਿਹੜਾ ਨਿਹੰਗ ਸਿੰਘਾਂ ਨੇ ਆਪਣੇ ਜ਼ੋਰ ਜਿਹੜੇ ਵਿਖਾਏ ਆ ਪੂਰੇ ਜ਼ੋਰ ਨਾਲ। ਇਹ ਆਪਣੇ ਹਰ ਸਾਲ ਹੀ ਪਿੰਡ ਆਹਲੀ ਕਲਾਂ ਬਹਾਦਰ ਬਾਬਾ ਬਿਧੀ ਚੰਦ ਜੀ ਦਾ ਜਿਹੜਾ ਦਰਬਾਰ ਆ ਆਪਣੇ ਇੱਥੇ ਬਣਿਆ ਵਾ ਤੇ ਗੁਰੂ ਨਾਨਕ ਦੇ ਗੁਰਪੁਰਬ 'ਤੇ ਆਏ ਸਾਲ ਆਪਣੇ ਜਿਹੜਾ ਵਾ ਆਪਣੇ ਵੀ ਰੌਣਕਾਂ ਇੱਥੇ ਲੱਗਦੀਆਂ ਵਾ। ਉਸ ਤੋਂ ਬਾਅਦ ਤੇ ਨਿਹੰਗ ਫੌਜਾਂ ਘੋੜ ਦੌੜ ਜਿਹੜੇ ਆਪਣੇ ਛੱਡਦੇ ਸੀ ਤੇ ਅੱਜ ਹੁਣ ਘੋੜ ਦੌੜ ਹੋ ਗਈ ਆ। ਤੇ ਆਪਣਾ ਬਾਕੀ ਜਿਹੜਾ ਕੰਮ ਕਾਰ ਆਪਣੇ ਚੱਲਣ ਦੇ ਕਣਕ ਬੀਜਣ ਦੇ। ਇੱਕ ਵਾਰੀ ਕਣਕ ਜਿਹੜੀ ਬੀਜਣੀ ਸੀ, ਪੱਚੀ ਤੀਹ ਕਿੱਲੇ ਬੀਜ ਲਈ ਆ। ਬਾਕੀ ਹੁਣ ਪੈਲੀ ਵਾਹ ਕੇ ਜਿਹੜੀ ਗਿੱਲੀ ਪੈਲੀ ਉਹਨੂੰ ਹੁਣ ਸਵੇਰੇ ਫੇਰ ਇੱਕ ਵਾਰੀ ਫੋਲਾਂਗੇ ਤੇ ਫਿਰ ਫਿਰ ਉਹਨੂੰ ਕਣਕ ਨੂੰ ਬੀਜਾਂਗੇ। ਬਾਕੀ ਤੁਹਾਨੂੰ ਮਿਲਦੇ ਆ ਸਵੇਰੇ। ਅੱਜ ਦਾ ਵਲੋਗ ਆਪਣਾ ਹੋ ਗਿਆ ਇੱਥੇ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।